ਇੱਕ ਮਹਾਤਮਾ ਹੁੰਦੇ ਤੇ ਉਹਨਾਂ ਦਾ ਚੇਲਾ ਬੜਾ ਚਲਾਕ, ਉਹ ਨਾਲ ਨਾਲ ਤੁਰਿਆ ਜਾ। ਜਾਂਦਿਆਂ ਜਾਂਦਿਆਂ ਕਹਿੰਦੇ, ਬਾਬਾ ਜੀ ਕੋਈ ਸਿਰੇ ਦੀ ਗੱਲ ਸੁਣਾਓ। ਕਹਿੰਦੇ ਬੇਟਾ ਕੁਛ ਬਣੀ ਨਾ। ਦੁਨੀਆ ਜਾਣਦੀ ਸੀ ਸੰਤ, ਹੋਰਾਂ ਗਧੇ ਬਣਨਾ ਨਾ, ਕਿਤੇ ਸੰਤ ਨਾ ਬਣ ਜਾਈਂ, ਕਿਤੇ ਕੁਛ ਵੀ ਨਾ ਬਣੀ। ਅੱਛਾ ਨਹੀਂ ਕੁਛ ਵੀ ਨਾ ਬਣੀ। ਉਹ ਗਾਂਹ ਗਏ ਤੇ ਇੱਕ ਬਾਗ ਸੀ ਰਾਜੇ ਦਾ, ਤੇ ਗਰਮੀ ਵਾਹਵਾ, ਤੇ ਉਹ ਉੱਥੇ ਚਲੇ ਗਏ ਦੋਵੇਂ। ਜਿਹੜਾ ਰਾਜੇ ਦਾ ਸੀ ਨਾ ਪਲੰਗ, ਉਹਦੇ ਤੇ ਮਹਾਤਮਾ ਪੈ ਗਏ, ਤੇ ਜਿਹੜਾ ਉਹ ਵਜ਼ੀਰ ਦਾ ਸੀ ਉੱਥੇ ਉਹ ਉਹਨਾਂ ਦਾ ਸੇਵਕ ਪੈ ਗਿਆ। ਰਾਜਾ ਵਜ਼ੀਰ ਸਾਰੇ ਆਏ, ਮੀਟਿੰਗ ਹੋਣੀ ਬਾਗ ਵਿੱਚ। ਪਹਿਲਾਂ ਉਹਨੂੰ ਹੀ ਮਿਲੇ ਸੇਵਕ ਨੂੰ। ਕਹਿੰਦੇ ਕੌਣ ਆ ਤੂੰ? ਕਹਿੰਦਾ ਮੈਂ ਸੰਤ ਮਹਾਰਾਜ ਜੀ। ਕਹਿੰਦਾ ਫੜੋ ਇਹਨੂੰ, ਕੁੱਟੋ ਚੰਗੀ ਤਰ੍ਹਾਂ। ਉਹ ਕਿਤੇ ਦੱਸੋ ਮੁਰਦਾ ਆਂਦਾ ਮੈਂ ਮੁਰਦਾ? ਲੋਕੀ ਆਂਦੇ ਆਓ ਮੁਰਦਾ, ਆਓ ਮੁਰਦਾ। ਕਦੇ ਮੁਰਦੇ ਨੇ ਆਖਿਆ? ਸੰਤਾਂ ਦੀ ਅਵਸਥਾ ਤਾਂ ਇਹ ਹੁੰਦੀ ਹੈ, ਸੰਤ ਸੁੰਤ ਨਹੀਂ ਕੋਈ ਠਾਗਾ ਕੁੱਟਿਆ ਫੜ ਕੇ। ਅੱਛਾ ਇਹਨੂੰ ਉਹ ਸੁੱਟਿਆ ਰਸਤੇ ਤੋਂ ਪਰਾਂ। ਹੁਣ ਅੱਗੇ ਚਲੇ ਗਏ ਜਿੱਥੇ ਉਹ ਮੁਖੀ ਪਏ ਸੀ। ਉਹ ਆਵਾਜ਼ਾਂ ਮਾਰੀਆਂ, ਉਹ ਉੱਠਣੀ ਨਾ, ਹੌਲੀ ਉੱਠੇ, ਬੇਪਰਵਾਹ ਜੇ, ਬੇਪਰਵਾਹ ਸਦਾ ਰੰਗ ਹਰ ਕੇ, ਜਾ ਕੋ ਪਾਕ ਸੁਆਮੀ ਰੱਬ ਜਿਨ੍ਹਾਂ ਦੇ ਨਾਲ ਨਾਲ ਰਹਿੰਦਾ ਬੇਪਰਵਾਹ। ਉੱਠ ਕੇ ਬੈਠ ਗਿਆ। ਤੁਸੀਂ ਕੌਣ ਹੋ? ਉਹ ਚੁੱਪ। ਰਾਜਾ ਫਿਰ, ਰਾਜਾ ਆਪ ਜੀ ਕੌਣ ਹੋ? ਅੱਗੇ ਨੂੰ ਹੋਰ ਢਿੱਲੀ ਬੋਲੀ, ਉਹ ਚੁੱਪ। ਸੰਤ ਮਹਾਰਾਜ ਜੀ ਹੋ? ਉਹ ਚੁੱਪ। ਭਗਤ ਜੀ ਅਸੀਂ ਰਾਜੇ ਹਾਂ, ਤੁਹਾਡੀ ਕਿਰਪਾ ਹੈ ਸਾਰੀ। ਆਪ ਜੀ ਕੌਣ ਹੋ? ਇੱਥੇ ਕਿਵੇਂ ਦਰਸ਼ਨ ਦਿੱਤੇ? ਉਹ ਚੁੱਪ। ਆਪ ਜੀ ਨੇ ਤਾਂ ਸਾਡਾ ਬਾਗ ਪਵਿੱਤਰ ਕਰ ਦਿੱਤਾ ਮਹਾਰਾਜ। ਹੱਥ ਜੋੜ ਕੇ ਤੁਹਾਡੇ ਚਰਨਾਂ ਵਿੱਚ ਬੇਨਤੀ ਸੀ, ਗੁਆਂਢੀ ਰਾਜਾ ਫੌਜ ਲੈ ਕੇ ਆ ਰਿਹਾ, ਤੋ ਅਸੀਂ ਕੋਈ ਖਾਸ ਮੀਟਿੰਗ ਕਰਨੀ ਹੈ ਮਹਾਰਾਜ। ਆ ਪਾਲਕੀ ਇਹਦੇ ਵਿੱਚ ਬਿਰਾਜੋ। ਆਪ ਜੀ ਨੂੰ ਉਹ ਰਸਤੇ ਤੇ ਸਾਡੇ ਸੇਵਕ ਉੱਥੇ ਛੱਡ ਆਉਂਦੇ ਨੇ, ਦੱਸੋ ਛਕੋਗੇ ਕੀ, ਕੋਈ ਸੇਵਾ ਕਰੀਏ? ਉਹ ਚੁੱਪ। ਕਹਿੰਦੇ ਕੋਈ ਪੂਰਨ ਮਹਾਂਪੁਰਸ਼ ਨੇ, ਕੋਈ ਗੱਲ ਨਾ ਕਹਿ ਦਿਓ ਇਹਨਾਂ ਨੂੰ। ਪਾਲਕੀ 'ਚ ਬਿਠਾ ਕੇ ਉਹ ਅੱਗੇ ਹੀ ਖਲੋਤਾ ਸ਼ਨੀਚਰ, ਕਹਿੰਦਾ ਮੇਰੇ ਤੇ ਵੱਜੀਆਂ ਤੇ ਜਿਹੜੇ ਮੁਖੀ ਇਹਨਾਂ ਦੀਆਂ ਲੱਤਾਂ ਵੀ ਤੋੜ ਦਿੱਤੀਆਂ, ਤਦੇ ਹੀ ਪਾਲਕੀ 'ਚ ਲਈ ਜਾਂਦੇ ਨਾ, ਤੁਰਨ ਜੋਗਾ ਨਹੀਂ ਛੱਡਿਆ ਹੋਣਾ। ਉਹ ਹੌਲੀ ਜਿਹੀ ਮੱਥਾ ਟੇਕ ਕੇ ਸਾਰੇ ਚਲੇ ਗਏ। ਮਹਾਰਾਜ ਜੀ ਇੱਥੇ ਬਿਰਾਜੋ, ਕੀ ਤੁਹਾਡੇ ਲੱਤਾਂ ਬਾਹਾਂ ਠੀਕ ਨੇ? ਕਹਿੰਦੇ ਹਾਂ ਕੋਈ ਗੱਲ ਨਹੀਂ, ਮੇਰੇ ਤੇ ਕਹਿੰਦਾ ਬਹੁਤ ਸੇਕਿਆ ਇਹਨਾਂ ਨੇ। ਕਹਿੰਦੇ ਬੇਟਾ ਕੁਛ ਬਣਿਆ? ਬਣਨਾ ਗਧਾ ਸੀ। ਉਹ ਰਾਜਾ ਪੁੱਛਦਾ ਤੁਸੀਂ ਕੌਣ ਹੋ? ਮੈਂ ਕਿਹਾ ਸੰਤ ਮਹਾਰਾਜ ਜੀ। ਕਹਿੰਦਾ ਫੜੋ, ਕਿਤੇ ਸੰਤ ਵੀ ਕਹਿੰਦੇ ਅਸੀਂ ਸੰਤ ਹਾਂ, ਕਿਤੇ ਮੁਰਦੇ ਨੇ ਕਿਹਾ ਮੈਂ ਮੁਰਦਾ? ਲੋਕੀ ਕਹਿੰਦੇ ਮੁਰਦਾ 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 ਮੁਰਦਾ। ਤੋ ਕਹਿੰਦੇ ਮੇਰੇ ਤੇ ਬੜੀ ਸਕਾਈ। ਕਹਿੰਦੇ ਤੂੰ ਪੁੱਛਿਆ ਸੀ, ਮੈਂ ਤੈਨੂੰ ਕਿਹਾ ਸੀ ਕੁਛ ਬਣੀ ਨਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹੁੰਦੋ ਫੜਿਆਂ ਜਿਹੜਾ ਕੁਛ ਬਣ ਗਿਆ ਉਹ ਫੜਿਆ ਜਾਏਗਾ, ਤੇ ਜਿਹੜਾ ਹੈ ਹੀ ਨਹੀਂ ਤੇ ਉਹਦਾ ਫੜਨਾ ਕਿਸੇ ਕੀ। ਨਾ ਹੋਣ ਅਜੂਨੀ ਪਾਣ, ਕੋਈ ਹੋਵੇ ਤੇ ਜੂਨਾਂ 'ਚ ਜਾਏ, ਜਦੋਂ ਹੈ ਹੀ ਨਹੀਂ ਤੇ ਜੂਨਾਂ 'ਚ ਕੌਣ ਜਾਏਗਾ। ਬੜੀ ਸਿਰੇ ਦੀ ਗੱਲ ਉਹਨਾਂ ਮਹਾਤਮਾ ਨੇ ਇਹੋ ਦੱਸੀ। ਸਭ ਕਿਛ ਤੇਰਾ ਮੈਂ ਕਿਛ ਨਾਹੀ, ਸਭ ਕਿਛ ਤੇਰਾ ਮੈਂ ਕਿਛ ਨਾਹੀ,
ਸਭ ਕਿਛ ਤੇਰਾ ਮੈਂ ਕਿਛ ਨਾਹੀ, ਸਭ ਕਿਛ ਤੇਰਾ ਮੈਂ ਕਿਛ ਨਾਹੀ।
ਵਾਹਿਗੁਰੂ ਸਭ ਕਿਛ ਤੇਰਾ ਮੈਂ ਕਿਛ ਨਾਹੀ, ਸਭ ਕਿਛ ਤੇਰਾ ਮੈਂ ਕਿਛ ਨਾਹੀ,
ਕਿਛ ਤੇਰਾ ਮੈਂ ਕਿਛ ਨਾਹੀ, ਕਿਛ ਤੇਰਾ ਮੈਂ ਕਿਛ ਨਾਹੀ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ। ਆਪਣਾ ਹੈ ਵੀ ਕੀ? ਕੁਛ ਲੈ ਕੇ ਆਏ ਸੀ ਆਪਾਂ ਦੁਨੀਆ ਤੇ? ਆ ਸਰੀਰ ਵੀ ਇੱਥੋਂ ਹੀ ਲਿਆ, ਤੇ ਜਾਣ ਲੱਗਿਆ ਕੁਛ ਲੈ ਜਾਣਾ? ਜੋ ਕੁਛ ਲਿਆ ਇੱਥੋਂ ਲਿਆ ਤੇ ਇੱਥੇ ਛੱਡ ਜਾਣਾ।